ਸੈਂਡਵੀ ਜੀ, ਜਿਹੜੀ ਹੁਸ਼ਿਆਰਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ ਮਾਸੂਮ ਬੱਚੇ ਦੇ ਨਾਲ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਹੈ ਕਿ ਜਿਹੜੀ ਇਹ ਘਟਨਾ ਮਾੜੀ ਆ, ਮਤਲਬ ਮੈਂ ਇਹਦਾ ਵਿਰੋਧ ਕਰਦਾ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ। ਦੇਖੋ, ਬੱਚੇ ਕਿਸੇ ਦਾ ਵੀ ਹੋਵੇ ਤੇ ਬੱਚਾ ਤਾਂ ਬੱਚਾ ਹੀ ਯਾਰ, ਮਾੜੀ ਗੱਲ ਆ। ਇਹੋ ਜਿਹੇ ਬੰਦੇ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ। ਜੋ ਇੱਕ ਮੁਸਲਿਮ ਕੰਟਰੀਆਂ ਦੇ ਵਿੱਚ ਰੂਲ ਆ ਨਾ ਕਿ ਜਿਹੜਾ ਬੰਦਾ ਰੇਪਿਸਟ ਹੈ ਜਾਂ ਕੋਈ ਵੀ ਕ੍ਰਾਈਮ ਕੀਤਾ, ਇੱਕ ਅੱਧਾ ਸਰਕਾਰ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ ਕਿ ਜਿਹੜਾ ਇਹੋ ਜਿਹਾ ਬੰਦਾ ਘਿਨੌਣੀ ਹਰਕਤ ਕਰਦਾ, ਉਹਨਾਂ ਨੂੰ ਚੌਂਕ ਖੜਾ ਕੇ ਹਜ਼ਾਰਾਂ ਬੰਦਿਆਂ ਸਾਹਮਣੇ ਗੋਲੀ ਮਾਰੋ ਕਿ ਹੋਰਾਂ ਨੂੰ ਵੀ ਕੰਨ ਹੋਣ ਜਿਹੜੇ ਇਸ ਚੀਜ਼ ਨੂੰ ਕ੍ਰਾਈਮ ਦਾ ਕਰਨ ਦੀ ਸੋਚ ਰਹੇ ਜਾਂ ਸੋਚ ਵੀ ਨਹੀਂ ਸੋਚ ਸਕਦੇ। ਇਸ ਕਰਕੇ ਉਹਨਾਂ ਨੂੰ ਵੀ ਇਹ ਚੀਜ਼ ਨੂੰ ਸਬਕ ਮਿਲਣਾ ਚਾਹੀਦਾ ਕਿ ਇਹ ਬੰਦਾ ਮਤਲਬ 10 ਵਾਰ ਸੋਚੇ ਕਿ ਇਹ ਕ੍ਰਾਈਮ ਕਰਨ ਤੋਂ ਪਹਿਲਾਂ। ਇਹੋ ਜਿਹੇ ਬੰਦੇ ਨੂੰ ਚੌਂਕ ਚੜ੍ਹਾ ਕੇ ਵਿੱਚ ਬੰਬ ਬੰਨ੍ਹ ਕੇ ਉਹਨੂੰ ਉਡਾ ਦੇਣਾ ਚਾਹੀਦਾ।
ਇਹ ਜਿਹੜਾ ਤੁਸੀਂ ਗਾਣਾ ਕੱਢਿਆ ਪ੍ਰਵਾਸੀਆਂ ਬਾਰੇ ਜਾਂ ਪੰਜਾਬੀਆਂ ਬਾਰੇ ਵੀ ਕੱਢਿਆ ਪੱਗਾਂ ਦੇ ਉੱਤੇ, ਇਹ ਕਈ ਲੋਕਾਂ ਨੂੰ ਐਸਾ ਚੁੱਭਦਾ ਗਾਣਾ ਨਜ਼ਰ ਆ ਰਿਹਾ, ਇਸ ਵਿੱਚ ਕੀ ਕੁਝ ਖਾਸ ਹੈਗਾ?
ਇਹ ਉਹਨਾਂ ਨੂੰ ਚੁੱਭਦਾ ਜਿਨ੍ਹਾਂ ਵਾਸਤੇ ਚੁੱਭਦੇ, ਪੱਗਾਂ ਵਾਲੇ ਚੁੱਭਦੇ। ਤਾਂ ਮੈਂ ਤਾਂ ਗਾਣੇ ਦਾ ਨਾਂ ਹੀ ਇਹ ਰੱਖਿਆ, ਪੱਗਾਂ ਵਾਲੇ ਚੁੱਭਦੇ। ਦੇਖੋ, ਉਹਦੇ 'ਚ ਇਹ ਸੀਗਾ ਕਿ ਕੌਮਾਂ ਵਾਲਿਆਂ ਨੂੰ ਤੁਸੀਂ ਜੇਲ੍ਹਾਂ ਵਿੱਚ ਡੱਕਦੇ ਤੇ ਰੀਲਾਂ ਵਾਲਿਆਂ ਨੂੰ ਤੁਸੀਂ ਸਿਰਾਂ ਉੱਤੇ ਚੱਕਦੇ। ਮੁੰਡੇ ਦੇਖੋ ਇਹ ਪੰਜਾਬ ਵਾਲੇ ਬੁੱਕਦੇ ਤੇ ਮੈਨੂੰ ਲੱਗਦਾ ਹੈ ਤੁਹਾਨੂੰ ਪੱਗਾਂ ਵਾਲੇ ਚੁੱਭਦੇ। ਹੁਣ ਦੇਖੋ, ਪੱਗਾਂ ਵਾਲੇ ਤਾਂ ਮੈਂ ਇਹ ਗੱਲ ਵਰਡ ਯੂਜ਼ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਪੱਗਾਂ ਵਾਲੇ ਰਹਿ ਕਿੰਨੇ ਗਏ ਨੇ। ਪੰਜਾਬ ਦੇ ਵਿੱਚ ਪੰਜਾਬੀ ਨਹੀਂ ਦਿਖਦਾ, ਪੱਗਾਂ ਵਾਲੇ ਤਾਂ ਬਹੁਤ ਦੂਰ ਦੀ ਗੱਲ ਆ, ਟਾਵੇਂ ਟਾਵੇਂ ਜਿਹੜੇ ਦਿਖਦੇ। ਹੁਣ ਤੁਹਾਨੂੰ ਅਸੀਂ ਉਹ ਵੀ ਚੁੱਭਣ ਲੱਗ ਗਏ, ਕਿਉਂਕਿ ਮੈਂ ਵੀ ਸਿੱਖਾਂ ਦਾ ਮੁੰਡਾ, ਸਰਦਾਰਾਂ ਦਾ ਮੁੰਡਾ, ਤੇ ਹੁਣ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਕਿਤੇ ਵੀ ਅਗਰ ਕੋਈ ਇੱਕ ਬੰਦਾ, ਦੇਖੋ, ਵਿਰੋਧਤਾ ਕਿਸ ਚੀਜ਼ ਦੀ? ਵਿਰੋਧਤਾ ਨਹੀਂ, ਮੇਰੇ ਸਾਰੇ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਮੇਰੇ ਭਾਈ ਭਾਈ, ਮੇਰੀ ਕੋਈ ਕਿਸੇ ਨਾਲ ਵਿਰੋਧਤਾ ਨਹੀਂ ਹੈਗੀ। ਵਿਰੋਧਤਾ ਉਹਦੇ ਨਾਲ ਆ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰੂਗਾ, ਸਾਨੂੰ ਉਂਗਲਬਾਜ਼ੀ ਕਰਨ ਦੀ ਕੋਸ਼ਿਸ਼ ਕਰੂਗਾ, ਚਾਹੇ ਉਹ ਪੰਜਾਬੀ ਆ, ਚਾਹੇ ਉਹ ਖਾਲਿਸਤਾਨੀ ਆ, ਚਾਹੇ ਉਹ ਬਿਹਾਰ ਦਾ ਜਾਂ ਯੂਪੀ ਦਾ, ਚਾਹੇ ਉਹ ਹਿਮਾਚਲ ਦਾ, ਚਾਹੇ ਉਹ ਉੱਤਰਾਖੰਡ ਦਾ, ਕੋਈ ਪੰਜਾਬ ਤੋਂ ਆਊਟ ਆਫ ਪੰਜਾਬ ਦਾ ਜਿਹੜਾ ਬੰਦਾ ਜਿਹੜਾ ਸਾਡੇ ਪੰਜਾਬ ਦਾ ਆ ਕੇ ਮਾਹੌਲ ਖਰਾਬ ਕਰੂਗਾ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਉਹਦੀ ਵਿਰੋਧਤਾ ਹਮੇਸ਼ਾ ਹੋਊਗੀ, ਹਮੇਸ਼ਾ ਚੱਲੂਗੀ।
ਮਤਲਬ ਤੁਸੀਂ ਸਾਰੇ ਪ੍ਰਵਾਸੀਆਂ ਨੂੰ ਗਲਤ ਸਮਝਦੇ ਹੋ?
ਨਹੀਂ, ਮੈਂ ਤਾਂ ਪ੍ਰਵਾਸੀ ਨੂੰ ਫੇਰ ਉਹੀ ਗੱਲ, ਮੈਂ ਤਾਂ ਪ੍ਰਵਾਸੀ ਨੂੰ ਗਲਤ ਨਹੀਂ ਕਿਹਾ, ਮੈਂ ਉਹ ਪ੍ਰਵਾਸੀ ਨੂੰ ਗਲਤ ਕਿਹਾ ਜਿਹੜਾ ਯੂਪੀ ਬਿਹਾਰ ਦੇ ਵਿੱਚ, ਜਦੋਂ ਯੂਪੀ ਦੇ ਯੋਗੀ ਰਾਜ ਨੇ ਗੁੰਡਾ ਰਾਜ ਖਤਮ ਕੀਤਾ, ਗੈਂਗਸਟਰ ਰਾਜ ਖਤਮ ਕੀਤਾ, ਉਹ ਗੈਂਗਸਟਰ ਕਿਤੇ ਨਾ ਕਿਤੇ ਕੁਝ ਸਟੇਟਾਂ 'ਚ ਮੂਵ ਹੋ ਗਏ ਹੋਏ ਆ, ਜਿਹੜੇ ਕਰਕੇ ਉਹ ਜਿਹੜੇ ਬੰਦੇ ਨੇ ਉਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਇਹ ਤਾਂ 30-30, 50-50 ਸਾਲ ਤੋਂ ਇੱਥੇ ਰਹਿ ਰਹੇ ਸਾਡੇ ਕੋਲ ਆ ਕੇ, ਕਦੀ ਕੋਈ ਗੱਲ ਹੀ ਨਹੀਂ ਹੋਈ ਅੱਜ ਤੱਕ। ਮੇਰੇ ਐਡੇ ਦੋਸਤ ਨੇ ਜਿਹੜੇ ਯੂਪੀ ਬਿਹਾਰ ਤੋਂ ਨੇ ਆਪਣੇ, ਬਹੁਤ ਮਤਲਬ ਅਸੀਂ ਇਕੱਠੇ ਖਾਣਾ ਪੀਣਾ, ਸਾਡਾ ਇੱਕੋ ਪਰਿਵਾਰ, ਪਰਿਵਾਰਿਕ ਸੰਬੰਧ ਨੇ ਸਾਡੇ। ਮੈਂ ਹਰ ਕੋਈ ਦਾ ਮਾੜਾ ਕਿਹਾ ਨਹੀਂ, ਮੈਂ ਉਹ ਬੰਦੇ ਨੂੰ ਮਾੜਾ ਕਿਹਾ ਜਿਹੜੇ ਪੰਜਾਬ ਦੇ ਵਿੱਚ ਆ ਕੇ, ਦੇਖੋ ਕੈਟਾਗਰੀ ਦੀ ਗੱਲ ਕਰੋ, ਪਹਿਲਾਂ ਇੱਕ ਗਿਆਸਪੁਰੇ 4 ਸਾਲ ਦੀ ਕੁੜੀ ਨਾਲ ਰੇਪ ਹੋਇਆ, ਉਸ ਤੋਂ ਬਾਅਦ ਆਹ ਬੱਚੇ ਨਾਲ ਹੋ ਗਿਆ, ਹੋਰ ਹਜ਼ਾਰਾਂ ਇਹੋ ਜਿਹੀ ਖਬਰਾਂ ਨੇ ਜਿਹੜੇ ਪੰਜਾਬ ਦੇ ਵਿੱਚ ਹੈ, ਮਤਲਬ ਬਹੁਤ ਜ਼ਿਆਦਾ। ਇੱਕ ਭਈਆ ਪੂਰੇ ਪੰਜਾਬੀਆਂ ਨੂੰ, ਤਿੰਨ ਚਾਰ ਮੁੰਡੇ, ਸਰਪੰਚ ਦਾ, ਉਹਦਾ ਡੈਡੀ ਵੀ ਸਰਪੰਚ, ਉਹ ਜਾ ਕੇ ਪੰਜਾਬੀਆਂ ਨੂੰ ਗਾਲਾਂ ਕੱਢਦੇ। ਯਾਰ ਕਿੱਥੇ ਦੀ ਇਹ ਜਾਂ ਤੁਸੀਂ ਕਿਸੇ ਅਦਰ ਸਟੇਟ 'ਚ ਮੂਵ ਹੋਏ ਤੇ ਉਹਨਾਂ ਨਾਲ ਰਲ ਕੇ ਚੱਲੋ, ਉਹਨਾਂ ਨਾਲ ਰਲ ਕੇ ਕੰਮ ਕਰੋ। ਇਹ ਨਾ ਹੋਵੇ ਤੁਹਾਡੀ ਜਿਹੜੀ ਪਾਪੂਲੇਸ਼ਨ ਵੱਧ ਰਹੀ ਹੈ ਤੇ ਤੁਸੀਂ ਉਹਨਾਂ ਤੇ ਭਾਰੀ ਪੈ ਰਹੇ। ਇਸ ਕਰਕੇ ਮੈਂ ਕਿਹਾ ਪੰਜਾਬੀ ਅਤੇ ਬੁੱਕ ਤੇ ਆ। ਤੇ ਇਸ ਕਰਕੇ ਆ ਕਿ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ, ਆਪਣਾ ਕੰਮ ਕਰੋ, ਕਮਾਓ, ਖਾਓ, ਠੀਕ ਆ, ਆਪਣੇ ਪਰਿਵਾਰ ਪਾਲੋ। ਯਾਰ, ਤੁਸੀਂ ਕ੍ਰਾਈਮ ਕਰ ਰਹੇ ਹੋ ਡੇ ਬਾਈ ਡੇ। ਇਹਨਾਂ ਦੀ ਜਿਹੜੀ ਕੈਟਾਗਰੀ ਹੈ, ਕੈਟਾਗਰੀ ਦੇ ਅਗਰ ਆਪਾਂ ਰੇਸ਼ੋ ਲਿਖੀ ਜਾਵੇ, ਅਗਰ ਪੂਰੇ ਪੰਜਾਬ ਦੇ ਵਿੱਚ ਜਿੰਨੇ ਥਾਣੇ ਆ, ਹਰ ਥਾਣੇ 'ਚ ਅਗਰ 100 ਪਰਚਾ ਦਰਜ ਹੁੰਦਾ ਐਗਜ਼ਾਮਪਲ ਤੌਰ ਤੇ, ਤੇ 90 ਪਰਚੇ ਇਹਨਾਂ ਦੇ, ਇਹਨਾਂ ਲੋਕਾਂ ਦੇ ਪਰਚੇ ਦਰਜ ਹੁੰਦੇ ਇਹਨਾਂ ਲੋਕਾਂ ਤੇ। ਤੇ ਇਸ ਕਰਕੇ ਰੇਸ਼ੋ ਦੀ ਗੱਲ ਕੀਤੀ ਹੈ ਮੈਂ, ਸਾਰਿਆਂ ਨੂੰ ਵਿਰੋਧ ਤਾਂ ਥੋੜ੍ਹੀ ਹੈ, ਕਿਉਂਕਿ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਆਪਾਂ ਭਾਈ ਭਾਈ। ਇਹ ਤਾਂ ਸਾਡਾ ਹਿੰਦੁਸਤਾਨ ਦਾ ਨਾਅਰਾ, ਤੇ ਮੈਂ ਕਿੱਥੋਂ ਇਹਨਾਂ ਦੇ ਖਿਲਾਫ ਹੁੰਦਾ? ਮੇਰੇ ਭਰਾ ਨੇ। ਤੇ ਜਿਹੜੇ ਗਲਤ ਆ, ਚਾਹੇ ਉਹ ਪੰਜਾਬੀ ਆ, ਹੁਣ ਪਿੱਛੇ ਪੰਜਾਬੀ ਨੇ ਵੀ ਇੱਕ ਤਿੰਨ ਮੁੰਡਿਆਂ ਨੇ ਰੇਪ ਕੀਤਾ, ਉਹਨਾਂ ਨੂੰ ਵੀ ਚੌਂਕ 'ਚ ਖੜ੍ਹਾ ਕੇ ਗੋਲੀ ਮਾਰਨੀ ਚਾਹੀਦੀ। ਜ਼ਰੂਰੀ ਨਹੀਂ ਮੈਂ ਇਹਨਾਂ ਨੂੰ ਕਹਿ ਰਿਹਾ, ਉਹਨਾਂ ਨੂੰ, ਕਿਉਂਕਿ ਸਾਡੇ ਕੋਈ ਮਾਸੀ ਚਾਚੇ ਦੇ ਮੁੰਡੇ ਨਹੀਂ ਲੱਗਦੇ। ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰੂਗਾ, ਚਾਹੇ ਉਹ ਮੈਂ ਵੀ ਆ, ਚਾਹੇ ਕੋਈ ਵੀ ਆ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰੂਗਾ, ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜਾ ਰੇਪਿਸਟ ਹੈ, ਉਹਨੂੰ ਆ ਜੇਲ੍ਹਾਂ 'ਚ ਨਹੀਂ ਡੱਕਣਾ ਚਾਹੀਦਾ, ਉਹਨੂੰ ਚੌਂਕ ਖੜ੍ਹਾ ਕੇ ਗੋਲੀ ਮਾਰਨੀ ਚਾਹੀਦੀ ਹੈ।